ਬਾਈ, ਆ ਮੇਰੇ ਹੱਥ 'ਚ ਗਾਰੰਟੀ ਕਾਰਡ ਆ, ਪਹਿਲੀ ਵਾਰ ਵੇਖਿਆ ਕੋਈ ਡਾਕਟਰ ਗਾਰੰਟੀ ਦਿੰਦਾ। ਤੇ ਜਿਹੜੇ ਦੋਸਤਾਂ ਨੂੰ ਬਵਾਸੀਰ ਦੀ ਪ੍ਰੋਬਲਮ ਆ, ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਹਰਿਆਣਾ ਦੇ ਫਤਿਆਬਾਦ ਜ਼ਿਲ੍ਹੇ 'ਚ ਆਏ ਆਪਾਂ ਤੇ ਸੁਖਮੀਤ ਬਵਾਸੀਰ ਹਸਪਤਾਲ 'ਚ। ਜਿਹੜੇ ਡਾਕਟਰ ਸਾਹਿਬ ਨੇ ਕਹਿੰਦੇ ਜੇ ਇੱਕ ਵਾਰ ਤੁਸੀਂ ਸਾਡੇ ਕੋਲੇ ਆ ਜਾਓਗੇ, ਤੁਹਾਡਾ ਬਵਾਸੀਰ 2 ਘੰਟਿਆਂ 'ਚ ਠੀਕ ਕਰ ਦਾਂਗੇ ਲੇਜ਼ਰ ਨਾਲ, ਤੇ ਜੇ 20 ਸਾਲ ਦੁਬਾਰੇ ਇਹ ਬਵਾਸੀਰ ਉੱਠ ਖੜੀ ਤਾਂ ਸਾਰਾ ਇਲਾਜ ਫ੍ਰੀ ਤੇ ਤੁਹਾਡੇ ਪੈਸੇ ਵੀ ਵਾਪਸ। ਆਜੋ ਕਰਦੇ ਹਾਂ ਗੱਲਾਂ ਬਾਤਾਂ ਅੰਦਰ, ਤੇ ਹਰਿਆਣੇ ਦਾ ਫਤਿਆਬਾਦ ਜ਼ਿਲ੍ਹਾ ਹੈਗਾ। ਡਾਕਟਰ ਸਾਹਿਬ ਨੇ ਅੰਦਰ ਹੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ 20 ਸਾਲ ਦੀ ਪਹਿਲਾਂ ਤਾਂ ਗਾਰੰਟੀ ਦਿੰਦੇ ਹੋ ਜੀ, ਉਹਦੇ ਬਾਰੇ ਗੱਲਬਾਤ ਕਰਨੀ ਹੈ ਜੀ। ਪੱਕੀ ਗੱਲ ਹੈ ਵੀ ਗਾਰੰਟੀ ਦਿੰਦੇ ਹੋ ਜੀ?
ਬਿਲਕੁਲ 100% ਪੱਕਾ ਹੈ ਜੀ।
ਤੇ ਇਲਾਜ ਕਿੰਨੇ ਟਾਈਮ 'ਚ ਕਰ ਦੋਗੇ ਜੀ?
ਇਲਾਜ 10 ਤੋਂ 15 ਮਿੰਟ ਲੱਗਦੇ ਆ ਜੀ।
ਅੱਛਾ, ਬਸ ਜੀ?
ਹਾਂਜੀ, ਬਸ 10 ਤੋਂ 15 ਮਿੰਟ ਲੱਗਦੇ ਆ ਔਰ ਮਰੀਜ਼ ਨੂੰ 2 ਘੰਟਿਆਂ ਬਾਅਦ ਫਰੀ ਕਰ ਦਿੰਦੇ ਆ ਬਿਲਕੁਲ।
ਫਿਰ ਕੋਈ ਬਾਅਦ 'ਚ ਪਰਹੇਜ਼ ਵਗੈਰਾ ਜੀ, ਕੋਈ ਤੁਰਨ ਫਿਰਨ ਦਾ?
ਪਰ ਨਹੀਂ, ਤੋਰੇ ਫਿਰ ਦਾ ਕੋਈ ਪਰਹੇਜ਼ ਨਹੀਂ, ਆਪਣਾ ਕੰਮ ਧੰਦਾ ਕਰੋ ਘਰੇ ਜਾ ਕੇ।
ਹਾਂਜੀ।
ਖਾਣ ਪੀਣ ਦਾ ਪਰਹੇਜ਼ ਹੁੰਦਾ, ਜਿਵੇਂ ਮੀਟ, ਸ਼ਰਾਬ, ਆਂਡਾ ਨਹੀਂ ਖਾਣਾ, 3-4 ਮਹੀਨਿਆਂ ਵਾਸਤੇ ਪਰਹੇਜ਼ ਹੁੰਦਾ ਹੈ।
ਹਾਂਜੀ।
ਆਲੂ, ਗੋਭੀ, ਚਾਵਲ, ਰਾਜਮਾ ਵਗੈਰਾ ਇਹਨਾਂ ਦਾ ਕੋਈ ਹੁੰਦਾ 10 ਕੁ ਦਿਨਾਂ ਦਾ, 15 ਦਿਨਾਂ ਦਾ ਪਰਹੇਜ਼ ਹੁੰਦਾ ਬਸ।
ਅੱਛਾ ਜੀ। ਤੇ ਬਵਾਸੀਰ ਆਮ ਆਪਾਂ ਕਹਿੰਦੇ ਨੇ ਵੀ ਹੋ ਜਾਂਦੀ ਹੈ ਜੀ, ਦੁਬਾਰਾ ਫੇਰ ਉੱਠ ਖੜਦੀ ਹੈ ਜੀ, ਜਦੋਂ ਇੱਕ ਵਾਰ ਆਪਰੇਸ਼ਨ ਔਰ 5-4 ਸਾਲਾਂ ਬਾਅਦ ਉੱਠ ਖੜਦੀ ਹੈ ਜੀ, ਵੀ ਇਹ ਚੀਜ਼ ਦੀ ਗਾਰੰਟੀ ਪੱਕੀ ਹੈ ਜੀ?
ਹਾਂਜੀ ਹਾਂਜੀ, ਜੀ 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 ਜੀ, 100% ਪੱਕਾ ਇਲਾਜ ਹੈ, ਪੂਰੀ ਗਾਰੰਟੀ ਹੈ। 20 ਸਾਲਾਂ ਬਾਅਦ ਹੋਗੀ, ਗਾਰੰਟੀ ਕਾਰਡ ਬਣਾ ਕੇ ਦਊਂਗਾ, ਦੁਬਾਰਾ ਦਿੱਕਤ ਹੋਗੀ ਮੇਰੀ ਜ਼ਿੰਮੇਵਾਰੀ ਹੈ। ਗਾਰੰਟੀ ਕਾਰਡ ਸੰਭਾਲ ਕੇ ਰੱਖਣਾ ਹੈ।
ਇਲਾਜ ਆਪਰੇਸ਼ਨ ਨਾਲ ਕਰੋਗੇ ਜਾਂ ਕਿੱਦਾਂ ਜੀ?
ਲੇਜ਼ਰ ਨਾਲ ਕਰਦੇ ਆ, ਕੋਈ ਇਹਦੇ 'ਚ ਲੰਬੀ ਚੌੜੀ ਚੀਰਾ ਫਾੜੀ ਨਹੀਂ ਹੁੰਦੀ, ਕੋਈ ਟਾਂਕਾ ਨਹੀਂ, ਕੋਈ ਦਰਦ ਨਹੀਂ ਹੁੰਦਾ ਤੇ 2 ਘੰਟਿਆਂ ਬਾਅਦ ਫਰੀ ਕਰ ਦਿੰਦੇ ਆ ਮਰੀਜ਼ ਨੂੰ।
ਬਵਾਸੀਰ ਹੋਣ ਦੇ ਕਾਰਨ ਕੀ ਨੇ ਜੀ?
ਕਾਰਨ ਬਵਾਸੀਰ ਦਾ ਹੋਣ ਦਾ ਜੀ ਕਈ ਕਾਰਨ ਹੁੰਦੇ ਨੇ ਬਵਾਸੀਰ ਦੇ ਹੋਣ ਦੇ। ਇੱਕ ਤਾਂ ਸਭ ਤੋਂ ਵੱਡੀ ਕਾਰਨ ਜਿਹੜਾ ਅੱਜ ਕੱਲ੍ਹ ਦਾ ਖਾਣ ਪਾਣ ਹੈ।
ਹਾਂਜੀ ਹਾਂਜੀ।
ਖਾਣ ਪਾਣ ਦਾ ਪੂਰਾ ਧਿਆਨ ਰੱਖੋ, ਜ਼ਿਆਦਾ ਵਾਈ ਵਾਦੀ ਵਾਲੀਆਂ ਚੀਜ਼ਾਂ ਨਾਲੋਂ ਮੇਨ ਗੱਲ ਕਬਜ਼ ਨਹੀਂ ਰਹਿਣ ਦੇਣੀ ਔਰ ਨੀਂਦ ਪੂਰੀ ਕਰੋ। ਔਰ ਸਭ ਤੋਂ ਵੱਡੀ ਗੱਲ ਮਤਲਬ ਆਪਣੇ ਨਾਨ ਵੈਜ ਵਗੈਰਾ ਜਿਹੜਾ ਖਾਂਦੇ ਨਾ ਆਪਾਂ, ਨਾਨ ਵੈਜ ਜਾਂ ਡਰਿੰਕ ਲੰਬੀ ਕਰਦੇ ਆ, ਉਹਦੇ ਨਾਲ ਵੀ ਨੁਕਸਾਨ ਹੈ।
ਹਾਂਜੀ
ਤੇ ਪਾਣੀ ਦੱਬ ਕੇ ਪੀਓ, ਦੁਬਾਰਾ ਦਿੱਕਤ ਨਾ ਆਵੇ, ਕਬਜ਼ ਨਾ ਰਹਿਣ ਦਿਓ।
ਹਾਂਜੀ ਹਾਂ। ਤੇ ਪਾਣੀ ਪੀਣ ਨਾਲ ਕਬਜ਼ ਹਟ ਜਾਂਦੀ ਹੈ।
ਜੀ ਜੀ ਬਿਲਕੁਲ। ਟੈਨਸ਼ਨ ਵੀ ਇਸ ਦਾ ਬਹੁਤ ਵੱਡਾ ਕਾਰਨ ਹੈ। ਡਿਪਰੈਸ਼ਨ ਹੋ ਗਿਆ, ਟੈਨਸ਼ਨ ਹੋ ਗਈ ਨਾ, ਜਿਹੜੇ ਬੰਦੇ ਟੈਨਸ਼ਨ ਲੰਬਾ ਟਾਈਮ ਰਹਿ ਜੇ ਉਹਦੇ ਬਵਾਸੀਰ ਹੋਣ ਦੇ ਚਾਂਸ ਵੱਧ ਜਾਂਦੇ ਆ।
ਹਾਂਜੀ ਹਾਂਜੀ ਹਾਂ।
ਜੀ ਜੀ
ਤੇ ਕੋਈ ਜਾਣੀ ਕਿ ਸੋਚ ਫਿਕਰ ਵਾਲੀ ਗੱਲ ਨਹੀਂ, ਜਿਹਨੂੰ ਬਵਾਸੀਰ ਹੈ ਜੀ 2 ਘੰਟਿਆਂ 'ਚ ਇਲਾਜ ਕਰਕੇ ਘਰ ਭੇਜ ਦਊਂਗਾ ਵਾਪਸ।
ਬਿਲਕੁਲ 100% ਪੱਕਾ ਇਲਾਜ ਹੈ, ਪੂਰੀ ਗਾਰੰਟੀ ਹੈ।
ਕਈ ਲੋਕਾਂ ਨੂੰ ਇਹ ਬਿਮਾਰੀ ਹੋ ਜਾਂਦੀ ਹੈ ਜੀ, ਸ਼ਰਮ ਸ਼ਰਮ 'ਚੋਂ ਦੱਸਦੇ ਨਹੀਂ ਹੈਗੇ, ਤੇ ਇਲਾਜ ਨਾ ਕਰਵਾਉਣ ਦੇ ਫਿਰ ਨੁਕਸਾਨ ਵੀ ਹੈਗੇ ਆ ਜੀ।
ਹਾਂਜੀ ਜੀ ਬਿਲਕੁਲ ਨੁਕਸਾਨ ਹੈ ਜੀ। ਲੰਮਾ ਟਾਈਮ ਕੋਈ ਦਿੱਕਤ ਰਹੇ ਜੀ ਨਾ, ਜਿਵੇਂ ਫਿਸਟੂਲਾ ਹੈ ਜਾਂ ਕੋਈ ਅੰਦਰ ਇਨਫੈਕਸ਼ਨ ਹੋਈ ਤਾਂ ਕੈਂਸਰ ਬਣਨ ਦੇ ਚਾਂਸ ਵੱਧ ਜਾਂਦੇ ਆ।
ਹਾਂਜੀ
ਟਾਈਮ ਤੇ ਸਹੀ ਡਾਕਟਰ ਨੂੰ, ਅੱਛੇ ਡਾਕਟਰ ਨੂੰ ਚੈੱਕ ਕਰਾਓ, ਉਹਦੀ ਸਲਾਹ ਜ਼ਰੂਰ ਲਓ।
ਹਾਂਜੀ, ਬਸ ਇਹੀ ਆ ਮੇਨ ਸਭ ਨੂੰ ਬੇਨਤੀ ਬਈ ਹੈ ਨਾ, ਇਹ ਕੋਈ ਸੰਗ ਵਾਲੀ ਗੱਲ ਨਹੀਂ ਹੁੰਦੀ ਹੈਗੀ। ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਬਵਾਸੀਰ ਦੀ ਬਿਮਾਰੀ ਹੈਗੀ ਤਾਂ ਡਾਕਟਰ ਸਾਹਿਬ ਨੂੰ ਮਿਲੋ ਆ ਕੇ, ਤੁਹਾਡਾ ਇਲਾਜ ਲੇਜ਼ਰ ਆਪਰੇਸ਼ਨ ਨਾਲ ਜਾਂ ਫਿਰ ਦਵਾਈਆਂ ਨਾਲ ਕਰ ਦੇਣਗੇ। ਪਰ ਜੇ ਤੁਸੀਂ ਲੰਮਾ ਟਾਈਮ ਇਹ ਚੀਜ਼ ਤੋਂ ਜਾਣੀ ਕਿ ਪੀੜਤ ਰਹੋਗੇ, ਹੋ ਸਕਦਾ ਆਉਣ ਵਾਲੇ ਟਾਈਮ 'ਚ ਕੈਂਸਰ ਬਣ ਜੇ ਜੀ।
ਦੇਖੋ, ਲਾਪਰਵਾਹੀ ਕਰਾਂਗੇ ਤਾਂ ਕੋਈ ਵੀ ਬਿਮਾਰੀ ਰਾਤ ਰਾਤ 'ਚ ਪੈਦਾ ਨਹੀਂ ਹੁੰਦੀ ਕਦੇ ਵੀ, ਵੀ ਰਾਤ ਰਾਤ 'ਚ ਵਾਧਾ ਨਹੀਂ ਵਾਧਾ ਹੁੰਦਾ।
ਹਾਂਜੀ ਹਾਂ
ਜਦੋਂ ਆਪਾਂ ਲਾਪਰਵਾਹੀਆਂ ਕਰਦੇ ਨਾ ਤੇ ਉਹ ਲਾਪਰਵਾਹੀ ਕਰਕੇ ਲੰਬਾ ਖਿੱਚ ਲੈਂਦੇ ਦਿੱਕਤ ਨੂੰ, ਫਿਰ ਬਿਮਾਰੀ ਵੱਧਦੀ ਜਾਂਦੀ ਹੈ ਅੱਗੇ ਦੇ ਅੱਗੇ।
ਹਾਂਜੀ। ਕਈ ਵਾਰ ਮਰੀਜ਼ ਨੇ ਕੁਝ ਦੂਰੋਂ ਆਉਣਾ ਹੋਵੇ ਜੀ, ਫਿਰ ਉਹਨਾਂ ਦੇ ਰਹਿਣ ਰੂਹਣ ਦਾ ਪ੍ਰਬੰਧ ਜੀ?
ਹਾਂਜੀ, ਇਸ ਤਰ੍ਹਾਂ ਜੀ, ਰਹਿਣ ਦਾ 100% ਵਧੀਆ ਪ੍ਰਬੰਧ ਹੈ, ਖਾਣਾ ਰਹਿਣਾ ਫਰੀ ਹੈ।
ਹਾਂਜੀ।
ਜਿਵੇਂ ਗਰਮੀਆਂ ਦਾ ਟਾਈਮ ਹੈ ਤਾਂ ਉਹਨੂੰ ਏਸੀ ਲੱਗੇ ਹੋਏ ਨੇ ਅੰਦਰ ਸਾਰੇ।
ਅੱਛਾ ਜੀ।
ਏਸੀ ਨਾਲ ਉਹਦੇ ਕੰਬਲ ਚਾਦਰ ਜੋ ਵੀ ਉਹਨੂੰ ਮਿਲਦੀ ਹੈ। ਸਰਦੀਆਂ ਦਾ ਟਾਈਮ ਹੈ, ਸਰਦੀਆਂ 'ਚ ਰਜਾਈਆਂ ਵੀ ਹੈ, ਕੰਬਲ ਵੀ ਹੈ, ਵਧੀਆ ਪ੍ਰਬੰਧ ਹੈ ਰਹਿਣ ਦਾ, ਫਸਟ ਕਲਾਸ। ਗੀਜ਼ਰ ਲੱਗੇ ਹੋਏ ਨੇ, ਹੀਟਰ ਲੱਗੇ ਹੋਏ ਨੇ, ਨਹਾਉਣ ਵਾਸਤੇ ਵੀ ਗਰਮ ਪਾਣੀ ਹੈ।
ਹਾਂਜੀ।
ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ ਜਿਹੜੀ ਇਲਾਜ ਦੀ, ਅਗਰ ਮਰੀਜ਼ ਕੋਈ ਸੈਟੀਸਫਾਈ ਨਾ ਹੋਇਆ ਨਾ, ਕੋਈ ਪੇਸ਼ੈਂਟ ਕਹਦੇ ਮੈਂ ਠੀਕ ਨਹੀਂ ਡਾਕਟਰ ਸਾਹਿਬ, ਤੁਹਾਡੇ ਇਲਾਜ ਤੋਂ ਸੰਤੁਸ਼ਟ ਨਹੀਂ ਹੈ, ਉਹਦੀ ਪੂਰੀ ਪੇਮੈਂਟ ਵਾਪਸ ਕਰਾਂਗੇ, ਇਹ ਗਾਰੰਟੀ ਹੈ ਆਪਣੀ ਪੱਕੀ ਜਮਾਂ।
ਹਾਂਜੀ। ਸੰਤੁਸ਼ਟ ਕਰਕੇ ਭੇਜੋਗੇ ਜੀ?
ਜਮਾਂ ਬਿਲਕੁਲ 100% ਸੈਟੀਸਫਾਈ ਕਰਕੇ ਭੇਜਾਂਗੇ, ਸੰਤੁਸ਼ਟ ਕਰਕੇ ਭੇਜਾਂਗੇ।
ਅਸੀਂ ਮਰੀਜ਼ਾਂ ਨਾਲ ਗੱਲਬਾਤ ਕਰ ਸਕਦੇ ਹਾਂ ਜੀ?
ਬਿਲਕੁਲ ਕਰ ਸਕਦੇ ਹੋ ਜੀ।
ਠੀਕ ਹੈ ਜੀ ਡਾਕਟਰ ਸਾਹਿਬ, thank you ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ ਜੀ ਆਇਆਂ ਨੂੰ।
ਸ਼ੁਕਰੀਆ। ਮੇਨ ਸਭ ਤੋਂ ਗੱਲ ਬਾਈ, ਇਹ ਔਰਤਾਂ ਨੂੰ ਵੀ ਬਿਮਾਰੀ ਹੋ ਜਾਂਦੀ ਹੈਗੀ, ਔਰਤਾਂ ਸੰਗ ਸੰਗ ਚ ਰਹਿੰਦੀਆਂ ਨੇ ਵੀ ਆਪਾਂ ਕਿੱਥੇ ਜਾਈਏ, ਤਾਂ ਇੱਥੇ ਆਇਓ ਕਿਉਂਕਿ ਇੱਥੇ ਲੇਡੀਜ਼ ਸਟਾਫ ਵੀ ਆ। ਭੈਣੇ, ਵਧੀਆ ਜਾਣੀ ਕਿ ਵਿਹਾਰ ਕਰਦੇ ਹੋਗੇ?
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਸਰ। ਜੇ ਕੋਈ ਲੇਡੀਜ਼ ਪੇਸ਼ੈਂਟ ਆਉਂਦੀ ਹੈ ਨਾ ਜੀ, ਅਸੀਂ ਉਹਦੇ ਨਾਲ OT 'ਚ ਵੀ ਜਾਂਦੇ ਹਾਂ।
ਹਾਂਜੀ।
ਹਾਂਜੀ, ਅਗਰ ਉਹਨੂੰ ਲੇਡੀਜ਼ ਪੇਸ਼ੈਂਟ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਕਿ ਅਸੀਂ ਉੱਥੇ ਜਾਵਾਂਗੇ ਸਾਡਾ ਜੈਂਟਸ ਹੋਏਗਾ। ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ। ਅਸੀਂ ਲੇਡੀਜ਼ ਸਟਾਫ ਉਹਨਾਂ ਦੇ ਨਾਲ ਹੁੰਦੇ OT 'ਚ ਵੀ। ਕੋਈ ਡਰਨ ਵਾਲੀ, ਕੋਈ ਘਬਰਾਉਣ ਵਾਲੀ ਗੱਲ ਨਹੀਂ, ਅਸੀਂ ਉਹਨਾਂ ਦੀ ਪੂਰੀ ਕੇਅਰ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਮਰੀਜ਼ਾਂ ਕੋਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ? बैठ जाओ जी, बैठ सकते हैं?
हाँ, बिल्कुल बिल्कुल।
क्या प्रॉब्लम थी?
फिस्चुला भगंदर हुआ था।
ते कब आए थे अस्पताल में?
कल आया शाम को लगभग 4 बजे।
अच्छा, ते आज फ्री हो जाएंगे?
आज फ्री हो जाएंगे।
कोई तकलीफ वगैरह?
कुछ नहीं, बिल्कुल फिट।
कोई खर्चा ज़्यादा?
कुछ नहीं ज़्यादा।
बिल्कुल। डॉक्टर साहब का स्वभाव अच्छा है?
डॉक्टर साहब भगवान है।
ते जो स्टाफ है?
जितना मैं स्टाफ भी एकदम एक नंबर।
आप संतुष्ट हो?
मैं एकदम बिल्कुल संतुष्ट हूँ, घर के जैसा पूरा माहौल है।
कई लोगों को ये बीमारी होती है, वो शर्म शर्म के मारे ਦੱਸते नहीं है।
जी, हम भी शर्म के मारे, हमको 12 साल से था ये, लेकिन मैं आया, बहुत डर लग रहा था, लेकिन जब से डॉक्टर साहब ने किया, बिल्कुल हमको बिल्कुल एहसास ही नहीं हुआ। और कुछ नहीं, बिल्कुल फिट हूँ।
कोई डर वाली बात नहीं है? ओके। ਓਕੇ, ਤੇ आगे एक मरीज से और बात कराते हैं। ਸਤਿ ਸ਼੍ਰੀ ਅਕਾਲ ਜੀ ਭੈਣ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਭੈਣੇ?
ਸੂਰਤਗੜ੍ਹ।
ਤੇ ਕਿੰਨੇ ਟਾਈਮ ਤੋਂ ਸੀ ਇਹ ਬਿਮਾਰੀ?
6 ਮਹੀਨੇ ਤੋਂ।
ਤੇ ਹੁਣ ਬਿਲਕੁਲ ਸੰਤੁਸ਼ਟ ਹੋ?
ਹਾਂ।
ਤੇ ਇੱਕ ਪੇਸ਼ੈਂਟ ਇੱਧਰ ਬੈਠੇ ਨੇ ਜੀ, ਇਹਨਾਂ ਨਾਲ ਵੀ ਗੱਲਬਾਤ ਕਰਵਾਉਣੇ ਆ। ਨਮਸਕਾਰ ਜੀ।
नमस्कार।
कहाँ से आए हो जी?
झारखंड से सर।
कितने टाइम से थी बीमारी?
मेरा तो करीब 12-13 साल हो जाता है।
अब ठीक हो?
अभी कल ऑपरेशन हुई है।
ते आज छुट्टी मिल जाएगी?
हाँ।
ऑपरेशन को कितना टाइम लगा था?
15 मिनट करीब।
15 ਮਿੰਟ। 15 ਮਿੰਟਾਂ 'ਚ ਬਾਈ ਬਵਾਸੀਰ ਦਾ ਇਲਾਜ ਹੋ ਜਾਂਦਾ, ਘਬਰਾਉਣ ਦੀ ਲੋੜ ਨਹੀਂ। ਸੋ ਜਿਹਨੂੰ ਵੀ ਇਹ ਬਿਮਾਰੀ ਹੈ ਤਾਂ ਹਰਿਆਣਾ ਦੇ ਫਤਿਆਬਾਦ ਜ਼ਿਲ੍ਹੇ 'ਚ ਆ ਸਕਦੇ ਹੋਗੇ। ਬਾਈ ਜੀ, ਕੀ ਨਾਮ ਹੈ ਜੀ?
लेखराज सांवरिया।
कहाँ से हो?
जयपुर से।
ते क्या हुआ था आपको?
फिस्टुला।
ते यहाँ कैसे आए?
यहाँ यूट्यूब पे देख के।
वीडियो देख के आए?
वीडियो देख के आया।
कैसा लगा आकर?
बढ़िया लगा। घर संतुष्ट हूँ, घर जैसा माहौल है।
संतुष्ट हो? जैसा वीडियो में था वही है?
सेम बिल्कुल।
कितने टाइम में इलाज हुआ?
15 से 20 मिनट के अंदर।
क्या कहना चाहोगे जो लोग संग संग में इलाज नहीं करवाते?
सबको मैं यही कहना चाहता हूँ कि यहीं पे आए, सबसे बढ़िया इलाज होता है, घर जैसा माहौल है।
ਠੀਕ ਹੈ ਬਾਈ, ਸੰਗ ਸੰਗ ਚ ਨਾ ਰਹੋ, ਜਿਹਨੂੰ ਵੀ ਇਹ ਬਿਮਾਰੀ ਹੈ ਤਾਂ ਇਲਾਜ ਜ਼ਰੂਰ ਕਰਵਾਇਓ। कहाँ से आए हो जी?
हम महाराष्ट्र पुणे से आए।
कितने टाइम से थी बीमारी?
मेरे को तो 23 साल भर से थी प्रॉब्लम।
किसने बताया भी इस अस्पताल में जाओ?
नहीं, इसमें तो मैं यूट्यूब पे आया देख के।
वीडियो देख के आए हो।
हाँ, वीडियो देख।
आप संतुष्ट हो?
हाँ, संतुष्ट, अच्छा है, फर्स्ट क्लास।
कोई ज़्यादा खर्चा तो नहीं हुआ?
नहीं, खर्चा सही है, कोई खर्चा ज़्यादा नहीं है।
ते इलाज कितने टाइम में हुआ?
इलाज तो 10 मिनट में हो गया इलाज।
10 ਮਿੰਟਾਂ 'ਚ ਬਈ ਬਵਾਸੀਰ ਤੁਹਾਡੀ ਠੀਕ ਹੋ ਜੂਗੀ। ਸੋ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਮਰੀਜ਼ਾਂ ਤੱਕ ਪਹੁੰਚਾਇਓ ਤੇ ਜ਼ਿਆਦਾ ਜਾਣਕਾਰੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਇਹਨਾਂ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।